ਸਿੱਖਾਂ ਦੇ ਦੁਸ਼ਮਣ ਗਾਂਧੀ ਪਰਿਵਾਰ ਦੇ ਪੁੱਤਰ, ਸਿੱਖਾਂ ਦੇ ਕਾਤਲਾਂ ਦੀ ਪੁਸ਼ਤ ਪਨਾਹੀ ਕਰਨ ਵਾਲੇ ਰਾਹੁਲ ਗਾਂਧੀ ਨੂੰ ਰਮਦਾਸ ਦੀ ਧਰਤੀ ਤੇ ਪਾਵਨ ਪਵਿੱਤਰ ਸਥਾਨਾਂ ਦੇ ਉੱਤੇ ਗੁਰੂ ਘਰ ਦੀ ਹਜ਼ੂਰੀ ਵਿੱਚ ਸਿਰਪਾਓ ਦੇਣ ਦੀ ਮੈਂ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ। ਬਹੁਤ ਮੰਦਭਾਗਾ ਵਰਤਾਰਾ ਵਰਤਿਆ। ਇੱਕ ਨੰਬਰ ਤੇ ਤੇ ਹੈ ਉਹ ਪਤਿਤ, ਦੂਜੇ ਨੰਬਰ ਤੇ ਉਸ ਬੰਦੇ ਨੇ ਹੁਣ ਤੱਕ ਸਿੱਖਾਂ ਦੇ ਕਾਤਲ ਜਿਹੜੇ ਸਨ, ਜਿਨ੍ਹਾਂ ਨੇ ਦਿੱਲੀ 'ਚ ਸਿੱਖ ਕਤਲੇਆਮ ਕੀਤਾ, ਉਹਨਾਂ ਦੀ ਰੱਜ ਕੇ ਪੁਸ਼ਤ ਪਨਾਹੀ ਕੀਤੀ ਹੈ। ਤੇ ਇਹ ਉਸ ਪਰਿਵਾਰ ਦਾ ਹੀ ਫਰਜ਼ੰਦ ਹੈ ਜਿਸ ਪਰਿਵਾਰ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਸਿੱਖਾਂ ਨੂੰ ਮਾਰਨ ਵਾਸਤੇ ਹਰ ਹੀਲਾ ਵਰਤਿਆ, ਹਰ ਹੀਲੇ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ। ਉੱਨੀ ਸੌ ਸੰਤਾਲੀ ਤੋਂ ਬਾਅਦ ਆਉਂਦਿਆਂ ਸਾਨੂੰ ਇਹਨਾਂ ਨੇ ਜਰਾਇਮ ਪੇਸ਼ਾ ਦੱਸਿਆ। ਕਿਹਨਾਂ ਨੇ? ਰਾਹੁਲ ਗਾਂਧੀ ਦੇ ਵਡੇਰਿਆਂ ਨੇ, ਜਵਾਹਰ ਲਾਲ ਨਹਿਰੂ ਤੇ ਮਹਾਤਮਾ ਗਾਂਧੀ ਹੋਣਾਂ ਨੇ। ਫਿਰ ਸਾਡੇ ਇਸ ਹਿੰਦੁਸਤਾਨ ਦੇ ਵਿੱਚ ਸਾਰੇ ਹੀ ਸੂਬਿਆਂ ਨੂੰ ਭਾਸ਼ਾ ਦੇ ਆਧਾਰ ਤੇ ਵੰਡ ਦਿੱਤਾ ਗਿਆ ਤੇ ਜਦੋਂ ਪੰਜਾਬ ਦੀ ਵਾਰੀ ਆਈ ਤੇ ਇਹਨਾਂ ਨੇ ਕੋਰਾ ਜਵਾਬ ਦਿੱਤਾ। ਜਦੋਂ ਪੰਜਾਬੀਆਂ ਨੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਸੂਬਾ ਲੈਣ ਵਾਸਤੇ ਇਹ ਸੰਘਰਸ਼ ਵਿੱਢਿਆ, ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਸਭ ਤੋਂ ਪਹਿਲਾਂ ਨਹਿਰੂ ਹੋਣਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਫੋਰਸਾਂ ਚੜਾਈਆਂ। ਉਸ ਤੋਂ ਬਾਅਦ ਭਾਵੇਂ ਅਸੀਂ ਸੂਬਾ ਪ੍ਰਾਪਤ ਕਰ ਲਿਆ, ਪਰ ਉਹ ਜਿਹੜਾ ਸੂਬਾ ਜਿਹੜਾ ਸਾਡੇ ਸਾਰੀ ਧਰਤੀ ਨੂੰ ਕੱਟ ਵੱਢ ਕੇ ਦੂਜੇ ਸੂਬਿਆਂ 'ਚ ਵੰਡ ਕੇ ਬਿਨਾਂ ਰਾਜਧਾਨੀ ਤੋਂ ਸਾਨੂੰ ਦਿੱਤਾ ਗਿਆ। ਪੰਜਾਬ ਨਾਲ ਵੱਡਾ ਧੱਕਾ ਜਿਹੜਾ ਹੁਣ ਤੱਕ ਹੁੰਦਾ ਆ ਰਿਹਾ। ਤੀਜੇ ਨੰਬਰ ਤੇ ਫਿਰ ਇਸੇ ਗੁੱਸੇ ਦੇ ਸ਼ਿਕਾਰ ਹੋਏ ਇਹਨਾਂ ਲੋਕਾਂ ਨੇ ਪੰਜਾਬ ਦੇ ਨਾਲ ਤੇ ਸਿੱਖਾਂ ਨਾਲ ਵਿਤਕਰਾ ਹੋਰ ਵੱਧ ਸ਼ੁਰੂ ਕੀਤਾ। ਪੰਜਾਬ ਦੇ ਪਾਣੀ ਨੂੰ ਰਾਜਸਥਾਨ, ਨਹਿਰਾਂ ਨੂੰ ਹਰਿਆਣੇ ਨੂੰ ਦੇਣ ਵਾਸਤੇ ਵੱਡੀਆਂ ਯੋਜਨਾਵਾਂ ਉਲੀਕੀਆਂ। ਜੇਕਰ ਸਿੱਖਾਂ ਨੇ ਆਪਦੇ ਅਧਿਕਾਰ ਇਸ ਦੇਸ਼ 'ਚ ਮੰਗੇ ਤੇ ਫਿਰ ਇਹਨਾਂ ਨੇ ਸਾਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਕੇ ਇਹੋ ਜਿਹਾ ਇੱਕ ਮਿਸ਼ਨ ਬਣਾਇਆ ਜਿਹਦੇ ਨਾਲ ਪੂਰੀ ਸਿੱਖ ਕੌਮ ਨੂੰ ਮਾਰਿਆ ਜਾ ਸਕੇ, ਲਤਾੜਿਆ ਜਾ ਸਕੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਵਾਇਆ। ਇੱਥੇ ਵੀ ਗੱਲ ਨਹੀਂ, ਜਦੋਂ ਸਿੱਖਾਂ ਨੇ ਸਾਡੇ ਪਾਵਨ ਪਵਿੱਤਰ ਸਥਾਨਾਂ ਤੇ ਹੋਏ ਹਮਲੇ ਦਾ ਬਦਲਾ ਲਿਆ, ਉਸ ਤੋਂ ਬਾਅਦ ਇਸੇ ਹੀ ਰਾਹੁਲ ਗਾਂਧੀ ਦੇ ਪਿਓ ਨੇ ਸਾਡੀ ਦਿੱਲੀ ਦੇ ਵਿੱਚ ਸ਼ਰੇਆਮ ਸਾਡਾ ਕਤਲੇਆਮ ਕਰਾਇਆ। ਜਬ ਕੋਈ ਬੜਾ ਦਰਖਤ ਕਹਿੰਦਾ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਤੇ ਉਹੀ ਕਤਲੇਆਮ ਸਾਡਾ ਕਰਨ ਵਾਲੇ, ਕਰਵਾਉਣ ਵਾਲੇ ਜਗਦੀਸ਼ ਟਾਈਟਲਰ ਹੋਣੀਂ ਅੱਜ ਤੱਕ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੀ ਪੁਸ਼ਤ ਪਨਾਹੀ ਦੇ ਵਿੱਚ ਅੱਗੇ ਵਧ ਰਹੇ ਨੇ। ਪਿੱਛੇ ਜੇ ਵੇਖਿਆ ਤੁਸੀਂ, ਫੋਟੋ ਇੱਕ ਵਾਇਰਲ ਹੋਈ ਸੀ ਜਿਹਦੇ 'ਚ ਅਜੇ ਵੀ ਰਾਹੁਲ ਗਾਂਧੀ ਦੇ ਨਾਲ ਜਗਦੀਸ਼ ਟਾਈਟਲਰ ਜਿਹੜਾ ਹੈ ਇਹਨਾਂ ਦੇ ਘਰ ਦਿਖਾਈ ਦੇ ਰਿਹਾ। ਹੁਣ ਅੱਗੇ ਗੱਲ ਆ ਜਾਂਦੀ ਹੈ, ਗੱਲ ਉੱਥੇ ਵੀ ਨਹੀਂ ਖੜੀ। ਚੁਰਾਸੀ ਤੋਂ ਲੈ ਕੇ ਚੁਰਾਨਵੇਂ ਤੱਕ ਇਹਨਾਂ ਨੇ ਸ਼ਰੇਆਮ ਪੰਜਾਬ ਦਾ ਰੱਜ ਕੇ ਕਤਲੇਆਮ ਕੀਤਾ। ਸਾਡੀ ਨੌਜਵਾਨੀ ਨੂੰ ਬੱਸਾਂ ਚੋਂ ਕੱਢ ਕੱਢ ਕੇ, ਘਰਾਂ ਚੋਂ ਕੱਢ ਕੱਢ ਕੇ, ਰੇਲਵੇ ਸਟੇਸ਼ਨਾਂ ਤੋਂ ਕੱਢ ਕੱਢ ਕੇ ਹਰ ਥਾਂ ਤੇ ਮਾਰ ਮੁਕਾਇਆ ਇਹਨਾਂ ਲੋਕਾਂ ਨੇ ਸਾਨੂੰ।
ਫਿਰ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ। ਜਦੋਂ ਜਦੋਂ ਵੀ ਕੇਂਦਰ ਦੀ ਸਰਕਾਰ ਇਹਨਾਂ ਦੇ ਆਈ ਹੈ, ਇਹਨਾਂ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਅੱਜ ਵੀ ਇਸ ਪਰਿਵਾਰ ਨੇ ਅਜੇ ਤੱਕ ਵੀ ਸਿੱਖ ਪੰਥ ਕੋਲੋਂ, ਪੰਜਾਬ ਕੋਲੋਂ ਕਦੇ ਮਾਫੀ ਨਹੀਂ ਮੰਗੀ। ਫਿਰ ਭਾਈ ਤੁਸੀਂ ਸਰੋਪੇ ਦੇ ਕਿਸ ਗੱਲ ਦੇ ਰਹੇ ਹੋ? ਜਿਸ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਦੀ ਗਲਤੀ ਹੈ, ਉੱਤੇ ਪ੍ਰਧਾਨ ਸਾਹਿਬ ਨੇ ਵੀ ਕਹਿਤਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਹੋਣਾਂ ਨੇ ਵੀ ਉੱਤੇ ਵੀ ਕਾਰਵਾਈ ਹੋਵੇਗੀ। ਦੂਜੀ ਗੱਲ ਇੱਕ ਹੋਰ ਵੇਖਣ ਨੂੰ ਮਿਲੀ ਹੈ ਕਿ ਉਸ ਜਗ੍ਹਾ ਤੇ ਸੱਚਖੰਡ ਸ੍ਰੀ ਗੁਰੂ ਦਰਬਾਰ ਸਾਹਿਬ ਜੀ ਦੇ ਸਾਬਕਾ ਅਰਦਾਸੀਏ ਕੁਲਵਿੰਦਰ ਸਿੰਘ ਜੀ ਵੀ ਖੜੇ ਨਜ਼ਰ ਆ ਰਹੇ ਨੇ। ਬੜੀ ਸ਼ਰਮ ਮਹਿਸੂਸ ਹੋ ਰਹੀ ਹੈ। ਇਹ ਉਹੀ ਕੁਲਵਿੰਦਰ ਸਿੰਘ ਹੈ ਜਿਹੜਾ ਅੱਜ ਕੱਲ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵੱਲੋਂ ਤਪਾਏ ਚੁੱਲ੍ਹੇ ਦੇ ਵਿੱਚ ਬਾਲਣ ਡਾਹ ਰਿਹਾ ਤੇ ਉੱਥੇ ਖੜ ਕੇ ਰਾਹੁਲ ਗਾਂਧੀ ਉਹਨਾਂ ਨੂੰ ਸਿਰਪਾਓ ਦਵਾ ਰਿਹਾ। ਹੋ ਸਕਦਾ ਹੈ ਇਸ ਕੁਲਵਿੰਦਰ ਸਿੰਘ ਦੇ ਦਬਾਅ ਹੇਠ ਆ ਕੇ ਉੱਥੋਂ ਦੇ ਜਿਹੜੇ ਸ਼੍ਰੋਮਣੀ ਕਮੇਟੀ ਮੁਲਾਜ਼ਮ ਉਹਨਾਂ ਨੇ ਸਿਰਪਾਓ ਦਿੱਤਾ ਹੋਵੇ। ਸਿਰਪਾਓ ਦੇਣਾ ਵੱਡਾ ਗੁਨਾਹ, ਪਤਿਤ ਨੂੰ ਸਿਰਪਾਓ ਦੇਣਾ, ਔਰ ਨਾਲ ਨਾਲ ਜਿੰਨੇ ਹੁਣ ਤੱਕ ਸਿੱਖਾਂ ਦੇ ਕਾਤਲਾਂ ਦੀ ਪੁਸ਼ਤ ਪਨਾਹੀ ਕੀਤੀ ਹੋਵੇ ਤੇ ਜਿਹੜਾ ਖੁਦ ਕਾਤਲ ਪਰਿਵਾਰ ਦਾ ਫਰਜ਼ੰਦ ਹੋਵੇ। ਸਾਨੂੰ ਇਸ ਗੱਲ ਤੇ ਵੱਡਾ ਇਤਰਾਜ਼ ਹੈ। ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਕਿ ਉਹ ਤੁਰੰਤ ਕੁਲਵਿੰਦਰ ਸਿੰਘ ਉਹਨਾਂ ਨੂੰ ਵੀ ਤਲਬ ਕਰੇ। ਤੁਰੰਤ ਜਿਹੜੇ ਮੁਲਾਜ਼ਮ ਨੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਾਰੇ ਨਿਚੋੜ ਕੱਢਿਆ ਜਾਵੇ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਬੰਦੇ ਜਿਹੜੇ ਸੀ ਉਹ ਉੱਥੇ ਕੀ ਕਰ ਰਹੇ ਸੀ, ਕਿਤੇ ਉਹਨਾਂ ਨੇ ਨਹੀਂ ਸਾਰਾ ਕੁਝ ਕਰਵਾਇਆ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਖੁਦ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਿਆਂ ਚਰਨਜੀਤ ਸਿੰਘ ਚੰਨੀ ਜਿਹੜੇ ਉਸ ਵੇਲੇ ਕਾਂਗਰਸ ਦੇ ਮੁੱਖ ਮੰਤਰੀ ਸੀ, ਉਹਨਾਂ ਦੇ ਬੇਟੇ ਨੂੰ ਸਿਰਪਾਓ ਦੇ ਆਇਆ ਸੀ ਤੇ ਵਿਆਹ ਦੀ ਅਰਦਾਸ ਕਰ ਰਿਹਾ ਸੀ। ਉਹ ਪਤਿਤ ਸੀ ਮੁੰਡਾ। ਇਹ ਰਾਘਵ ਚੱਢੇ ਦੇ ਵਿਆਹ ਦੇ ਵੀ ਪਹੁੰਚ ਗਿਆ ਸੀ, ਉਹਨੂੰ ਵੀ ਸਰੋਪਾ ਦੇ ਆਇਆ ਸੀ। ਇਸ ਕਰਕੇ ਇਹਨਾਂ ਵਾਸਤੇ ਕੋਈ ਇੰਨੀ ਚੀਜ਼ ਮਾਇਨਾ ਨਹੀਂ ਰੱਖਦੀ। ਇਹ ਸਾਰਾ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕਰਨ ਵਾਸਤੇ। ਸ਼੍ਰੋਮਣੀ ਕਮੇਟੀ ਤੇ ਜਦੋਂ ਕੋਈ ਮੁਲਾਜ਼ਮ ਗਲਤੀ ਕਰਦਾ, ਛੋਟੇ ਤੋਂ ਛੋਟਾ ਮੁਲਾਜ਼ਮ, ਉਹ ਗੱਲ ਸ਼੍ਰੋਮਣੀ ਅਕਾਲੀ ਦਲ ਤੇ ਆਉਂਦੀ ਹੈ। ਕੱਲੀ ਸ਼੍ਰੋਮਣੀ ਅਕਾਲੀ ਦਲ ਤੇ ਗੱਲ ਨਹੀਂ ਖੜਦੀ, ਉਹ ਗੱਲ ਸਿੱਧੀ ਬਾਦਲ ਪਰਿਵਾਰ ਤੇ ਜਾਂਦੀ ਹੈ ਤੇ ਬਾਦਲ ਪਰਿਵਾਰ ਨੂੰ ਬਿਨਾਂ ਗੱਲ ਤੋਂ ਵਿੱਚ ਘਸੀੜ ਕੇ ਲਿਆਇਆ ਜਾਂਦਾ। ਇਸ ਕਰਕੇ ਮੈਂ ਬੇਨਤੀ ਕਰਾਂਗਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿ ਕੁਲਵਿੰਦਰ ਸਿੰਘ ਦੀ ਵੀ ਉੱਥੇ ਜਾਂਚ ਹੋਣੀ ਚਾਹੀਦੀ ਤੇ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਜਾਣੀ ਚਾਹੀਦੀ ਹੈ। ਤੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮਾਂ ਨੇ ਕਿਹਦੇ ਕਹਿਣ ਤੇ ਇਹ ਇਹ ਸਾਰਾ ਇਹਨਾਂ ਨੂੰ ਸਿਰਪਾਓ ਦਿੱਤੇ ਆ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਤੇ ਉਹ ਜਿਹੜਾ ਸਾਰਾ ਨਿਚੋੜ ਕੱਢ ਕੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਤੇ ਰਾਹੁਲ ਗਾਂਧੀ ਵਰਗੇ ਲੋਕਾਂ ਨੂੰ ਅੱਜ ਪੰਜਾਬ ਦੇ ਜਵਾਨੀ ਕੋਲੋਂ ਮਾਫੀ ਵੀ ਮੰਗਣੀ ਚਾਹੀਦੀ ਹੈ, ਜਿਹੜੇ ਲੋਕਾਂ ਨੂੰ ਇਹ ਕਹਿੰਦਾ ਸੀ ਕਿ ਸੱਤਰ ਪਰਸੈਂਟ ਪੰਜਾਬ ਦੀ ਜਵਾਨੀ ਨਸ਼ੇੜੀ ਹੋ ਚੁੱਕੀ ਹੈ। ਜੇਕਰ ਰਾਹੁਲ ਗਾਂਧੀ ਕਿਤੇ ਵੀਹ ਦਿਨ ਪਹਿਲਾਂ ਇੱਥੇ ਆਇਆ ਹੁੰਦਾ ਤੇ ਪੰਜਾਬ ਦੀ ਜਵਾਨੀ ਦੇ ਬਲ ਵੇਖਦਾ, ਜੋਸ਼ ਵੇਖਦਾ ਤੇ ਫਿਰ ਇਹਨੂੰ ਪਤਾ ਲੱਗਦਾ ਕਿ ਪੰਜਾਬ ਦੀ ਜਵਾਨੀ ਨਸ਼ੇੜੀ ਹੈ ਜਾਂ ਪੰਜਾਬ ਦੀ ਜਵਾਨੀ ਚੜ੍ਹਦੀ ਕਲਾ 'ਚ ਹੈ। ਇਸ ਕਰਕੇ ਇਹਦੇ ਤੇ ਜਿਹੜੇ ਜਿਨ੍ਹਾਂ ਲੋਕਾਂ ਨੇ ਇਹਨੂੰ ਸਿਰਪਾਓ ਦਿੱਤਾ, ਰਾਹੁਲ ਗਾਂਧੀ ਨੂੰ ਪੰਜਾਬ ਦੀ ਜਵਾਨੀ ਤੋਂ ਮਾਫੀ ਮੰਗਣੀ ਚਾਹੀਦੀ ਹੈ ਤੇ ਜਿਨ੍ਹਾਂ ਨੇ ਸਿਰਪਾਓ ਦਿੱਤਾ ਇਹਨੂੰ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।